ਜਿਹੜਾ ਧਰਮ ਹੈ, ਇਹ ਸਤਿਗੁਰਾਂ ਦੀ ਕਿਰਪਾ ਸਦਕਾ, ਉਹਨੂੰ ਤੁਸੀਂ ਕਿਸੇ ਵੀ ਤਰੀਕੇ ਨਾਲ ਅੱਲਾ, ਵਾਹਿਗੁਰੂ, ਭਗਵਾਨ, ਗੋਡ, ਜੋ ਮਰਜ਼ੀ ਕਹਿ ਲਓ। ਗੁਰੂ ਨਾਨਕ ਸਾਹਿਬ ਨੇ ਸਾਨੂੰ ਇੱਕੋ ਸਿਖਾਇਆ, ਏਕ ਪਿਤਾ ਏਕਸ ਕੇ ਹਮ ਬਾਰਕ। ਆਪਣਾ ਫਰਜ਼ ਹੀ ਸਿੱਖ ਧਰਮ ਦਾ ਇਹ ਹੈ ਕਿ ਸਿਰਫ ਸੇਵਾ ਕਰਨੀ, ਕਿਉਂਕਿ ਆਪਣਾ ਜੋ ਬਾਪ ਹੈ ਅਕਾਲ ਪੁਰਖ ਵਾਹਿਗੁਰੂ, ਉਹ ਇੱਕ ਹੈ। ਅਤੇ ਇਸ ਕਰਕੇ ਜੇ ਇੱਕ ਭਾਈ ਨੂੰ ਤਕਲੀਫ ਦਾ ਦੂਜੇ ਭਾਈ ਦਾ ਫਰਜ਼ ਬਣਦਾ ਹੈ। ਸਾਨੂੰ ਸਤਿਗੁਰਾਂ ਨੇ ਇਹ ਸਿੱਖਿਆ ਦਿੱਤੀ ਹੋਈ ਹੈ, ਕਿਰਪਾ ਕੀਤੀ ਹੋਈ ਹੈ ਕਿ ਭਾਈ ਜੇ ਇੱਕ ਰੋਟੀ ਹੈ ਤਾਂ ਅੱਧੀ ਤੋੜ ਕੇ ਦੂਜੇ ਨੂੰ ਦੇ ਦਿਓ ਆਪਣੇ, ਉਹਨੂੰ ਭੁੱਖਾ ਨਾ ਮਰਨ ਦਿਓ। ਅੱਧੀ ਅੱਧੀ ਖਾ ਕੇ ਦੋਹੇ ਜਿਉਂਦੇ ਰਹਿ ਸਕਦੇ। ਇਵੇਂ ਸਾਰਿਆਂ ਨੂੰ ਬੇਨਤੀ ਆ ਵੀ ਜਿੰਨੀਆਂ ਵੀ ਸੇਵਾਵਾਂ ਚੱਲਦੀਆਂ ਹੈ, ਸਾਰਿਆਂ ਦੇ ਸਹਿਯੋਗ ਹੈ, ਇਕੱਲੇ ਧਾਰਮਿਕ ਦਾ ਨਹੀਂ, ਸਾਰਿਆਂ ਦੇ ਸਹਿਯੋਗ ਦੀ ਜ਼ਰੂਰਤ ਹੈ। ਸਾਰੇ ਆਪਣੀ ਕਿਰਪ ਨਾਲ ਮਿਲ ਕੇ ਕਰਨ। ਹੁਣ ਆਪਾਂ ਨੂੰ ਹੋਰ ਦੂਜੇ ਸੂਬਿਆਂ 'ਚੋਂ ਵੀ ਸੇਵਾਵਾਂ ਆ ਰਹੀਆਂ ਨੇ। ਇਹ ਪਹਿਲੀ ਵਾਰੀ ਆ ਕਿ ਦੂਜੇ ਸੂਬਿਆਂ ਤੋਂ ਆ, ਨਹੀਂ ਤਾਂ ਆਪਾਂ ਹੀ ਹਰ ਵਕਤ ਸੇਵਾ ਕਰਨ ਜਾਂਦੇ ਹਾਂ। ਆਪਾਂ ਕਰਮਾਂ ਵਾਲੇ ਹਾਂ, ਸਤਿਗੁਰਾਂ ਨੇ ਆਪਾਂ ਨੂੰ ਇਹੀ ਜਿਹੀ ਧਰਤੀ 'ਤੇ ਪੈਦਾ ਕੀਤਾ ਹੈ ਜਿਹੜੀ ਕਿ ਖੁਸ਼ਹਾਲੀ ਉਹ ਖੁਸ਼ਹਾਲੀ ਹੈ। ਹੁਣ ਵੀ ਜਿਵੇਂ ਬਾਬਾ ਜੀ ਨੇ ਦੱਸਿਆ, ਜਿਹੜੀ ਉੱਥੇ ਮਿੱਟੀ ਆ ਗਈ ਹੈ, ਉਹ ਪਹਾੜਾਂ ਤੋਂ ਹੜ੍ਹ ਕੇ ਮਿੱਟੀ ਆ ਗਈ, ਉਹ ਗਾਰਾ ਹੈ, ਲੇਲੀ ਆ, ਉਹ ਰੇਤਾ ਨਹੀਂ ਹੈ। ਰੇਤਾ ਉਹ ਚੱਕਿਆ ਨਹੀਂ ਜਾ ਸਕਦਾ। ਇਹ ਤਾਂ ਖੇਤਾਂ 'ਚ ਇਕੱਠਾ ਕਰਕੇ ਉੱਥੇ ਰੱਖਿਆ ਜਾ ਸਕਦਾ, ਫਿਰ ਸੁੱਕ ਜੂ, ਫਿਰ ਕਿਤੇ ਪਹਾੜ ਵਾਂਗੂ ਬਣ ਜੂ, ਫਿਰ ਚੱਕਣਗੇ। ਬਹੁਤ ਔਖਾ ਕੰਮ ਹੈ। ਅਸੀਂ ਵੀ ਹੁਣ ਡਾਕਟਰ ਸਾਹਿਬ ਨਾਲ, ਡਾਕਟਰ ਧਰਮਜੀਤ ਨੇ ਜਿਹੜੇ ਸਾਡੇ ਉੱਥੇ ਸੇਵਾ ਕਰਦੇ ਬਾਬਾ ਅਟੱਲ, ਉਹਨਾਂ ਨਾਲ ਗੱਲ ਕੀਤੀ ਸੀ ਕੱਲ੍ਹ। ਉਹ ਕਹਿੰਦੇ ਸੀ ਵੀ ਹੁਣ ਤਿਆਰੀਆਂ ਕਰੋ ਨਵੰਬਰ ਦੇ ਮਹੀਨੇ 'ਚ ਗੁਰ ਅਸੀਂ ਹੁਣ ਲੜਕੀਆਂ ਦੇ ਵਿਆਹ ਕਰਨੇ ਨੇ ਪੰਜ ਨਵੰਬਰ ਨੂੰ, ਉਹਦੇ ਕਰਕੇ ਥੋੜ੍ਹਾ ਜਿਹਾ ਹੱਥ ਟਾਈਟ ਹੈ, ਕੰਮ ਕਰਦੇ ਵੀ ਬੱਚੀਆਂ ਚਾਲੀ ਪੰਤਾਲੀ ਤਾਂ ਹੋਣਗੀਆਂ ਵਿਆਹ ਨੂੰ, ਅਤੇ ਸੋਨਾ ਹੀ ਬਹੁਤਾ ਮਹਿੰਗਾ ਹੋਈ ਜਾਂਦਾ, ਹੁਣ ਕਿਆ ਕਰੀਏ, ਪਰ ਦੇਣਾ ਤਾਂ ਹੈਗਾ ਹੀ ਨਾ। ਅਤੇ ਇਸ ਕਰਕੇ ਉਹ ਕਹਿੰਦੇ ਵੀ ਕੋਈ ਨਾ ਵਿਆਹ ਕਰ ਲਓ। ਫਿਰ ਨੌ ਨਵੰਬਰ ਨੂੰ ਬਾਬਾ ਫੌਜਾ ਸਿੰਘ ਜੀ, ਜਿਨ੍ਹਾਂ ਕੇ ਸਾਰੇ ਦੁਨੀਆ 'ਚ ਸਿੱਖਾਂ ਦੀ ਅਤੇ ਪੰਜਾਬ ਦੀ ਸ਼ਾਨ ਵਧਾਈ ਹੈ, ਉਹਨਾਂ ਦੇ ਨਿਮਿਤ ਰੇਸ ਕਰਾਉਣੀ ਹੈ ਮੈਰਾਥਨ ਬਿਆਲੀ ਕਿਲੋਮੀਟਰ, ਬਾਹਰੋਂ ਵੀ ਲੋਕਾਂ ਨੇ ਆਉਣਾ ਹੈ। ਫਿਰ ਡਾਕਟਰ ਸਾਹਿਬ ਨੇ ਕਿਹਾ ਵੀ ਨੌ ਨਵੰਬਰ ਦੇ ਬਾਅਦ ਫਿਰ ਤੁਸੀਂ ਰਜਾਈਆਂ, ਕੰਬਲ, ਹੋਰ ਜਿਹੜੀਆਂ ਸਮਾਨ ਹੋਊਗਾ, ਡੀਜ਼ਲ, ਜਿੰਨਾ ਬੀਜ ਕਣਕ ਦੇ, ਇਹ ਸਾਰੇ ਭੇਜਿਓ, ਫਿਰ ਕਰਾਂਗੇ, ਤਿਆਰੀ ਕਰਾਂਗੇ। ਜਿੰਨੇ ਵੀ ਸਤਿਗੁਰੂ ਕਰਾਉਣਗੇ ਕਰਾਉਣਗੇ। ਮੈਂ ਤਾਂ ਪਹਿਲਾਂ ਹੀ ਦੱਸ ਕੇ ਹਟਿਆ ਵੀ ਸਾਡੇ ਕੋਲ ਤਾਂ ਕੁਛ ਹੈ ਨਹੀਂ, ਅਸੀਂ ਤਾਂ ਦਰ ਇਸ ਗੁਰੂ ਘਰ ਦੇ ਕੂਕਰ ਹੈ। ਕੂਕਰ ਦਾ ਕੰਮ ਹੁੰਦਾ ਆਪਣੇ ਘਰ ਦੀ ਰਾ ਹਿਫਾਜ਼ਤ ਕਰਨਾ। ਬਾਬਾ ਜੀ ਇੱਥੇ ਸੇਵਾ ਕਰਦੇ ਹਾਂ, ਅਸੀਂ ਹੰਸਾਲੀ ਸਾਹਿਬ ਕਰਦੇ ਹਾਂ, ਭਰਤਗੜ੍ਹ ਵੀ ਅਸੀਂ ਇਕੱਠੇ ਹੋ ਜਾਂਦੇ ਹਾਂ, ਹੋਰ ਥਾਂ ਵੀ ਇਕੱਠੇ ਹੋ ਜਾਂਦੇ, ਹੰਸਾਲੀ ਸਾਹਿਬ ਵੀ ਜੋਤੀ ਸਰੂਪ ਲੰਗਰ ਲੱਗਦਾ ਉੱਥੇ ਇਕੱਠੇ ਹੀ ਹੁੰਦੇ, ਬਾਬਾ ਜੀ ਹੁੰਦੇ, ਮੈਂ ਵੀ ਹੁੰਦਾ। ਜਾਣੀ ਮੇਰੇ ਤੇ ਸਰੀਰਕ ਤੌਰ 'ਤੇ ਕਿਤੇ ਜਾਇਆ ਨਹੀਂ ਜਾਂਦਾ, ਪਰ ਟੀਮਾਂ ਲੱਗੀਆਂ ਹੋਈਆਂ, ਟੀਮਾਂ ਕਰ ਰਹੀਆਂ ਨੇ। ਅਤੇ ਸਤਿਗੁਰਾਂ ਅੱਗੇ ਬੇਨਤੀ ਕਰਦੇ ਮਹਾਰਾਜ ਇਹੀਆਂ ਜਿਹੀਆਂ ਆਫਤਾਂ ਨਾ ਹੀ ਦਿਆ ਕਰੋ। ਜਿਹੜੀਆਂ ਸਾਡੀਆਂ ਗਲਤੀਆਂ ਭੁੱਲਾਂ ਹੈ ਬਖਸ਼ ਦਿਓ। ਪਹਿਲਾਂ ਕਰੋਨਾ ਆ ਗਿਆ ਸੀ, ਕਿਸੇ ਤੋਂ ਠੀਕ ਨਹੀਂ ਹੋਇਆ, ਉਹ ਆਇਆ ਆਪੇ ਗਿਆ। ਇਹ ਆਫਤਾਂ ਮਹਾਰਾਜ ਦਿਓ ਹੀ ਨਾ ਸਾਨੂੰ, ਮੱਤੇ ਦੇ ਦਿਓ। ਬਾਬਾ ਜੀ ਕਹਿੰਦੇ ਹੁੰਦੇ ਸੀ, ਭਾਈ ਆਪਣੇ ਆਪ ਨੂੰ ਸੁਧਾਰ ਲਓ। ਜੇ ਆਪਾਂ ਸਾਰੇ ਆਪਣੇ ਆਪ 'ਚ ਸੁਧਰ ਜਾਈਏ, ਕਿਸੇ ਦਾ ਨਿੰਦਿਆ ਚੁਗਲੀ ਈਰਖਾ ਦਵੈਸ਼ ਨਫ਼ਰਤ ਨਾ ਕਰੀਏ, ਤੇ ਇਹੀਆਂ ਚੀਜ਼ਾਂ ਆਉਂਦੀਆਂ ਹੀ ਨਹੀਂ। ਸਤਿਗੁਰੂ ਸਭ ਕੇ ਸਿਖਾਉਂਦੇ ਨੇ। ਹੁਣ ਮਹਾਰਾਜ ਮਿਹਰ ਕਰ ਦੇਣ, ਉਹਦੇ ਹੱਥ 'ਚ ਹੈ, ਇੰਦਰ ਦੇਵਤਾ ਕਿਹੜੇ ਬਾਹਰ ਹੈ ਸਤਿਗੁਰਾਂ 'ਤੇ। ਉਹਨਾਂ ਨੂੰ ਬੇਨਤੀ ਕਰਾਂ ਮੀਂਹ ਰੁਕ ਜਾ, ਹੁਣ ਰੁਕਿਆ ਬਾਈ ਐਮੀ। ਹੁਣ ਮੌਨਸੂਨ ਵੀ ਵਾਪਸ ਮੁੜਨ ਲੱਗਿਆ, ਨੁਕਸਾਨ ਵੀ ਹੋ ਗਿਆ, ਉਹ ਵੀ ਭਰਨਾ ਪੈਣਾ। ਸਾਰਿਆਂ ਨੇ ਮਿਲ ਕੇ ਇਕੱਠੇ ਹੋ ਕੇ ਇਹ ਸੇਵਾ ਕਰਨੀ ਹੈ। ਤੁਸੀਂ ਚੈਨਲਾਂ ਵਾਲੇ ਸਾਰਿਆਂ ਨੂੰ ਹੋਰਾਂ ਨੂੰ ਦੱਸਦੇ, ਉਹਨਾਂ ਕਰਕੇ ਸਾਨੂੰ ਫਿਰ ਘਰ ਘਰ ਜਾ ਕੇ ਮੰਗਣ ਦੀ ਜ਼ਰੂਰਤ ਨਹੀਂ ਪੈਂਦੀ। ਤੁਹਾਡਾ ਦੱਸਿਆ ਹੋਇਆ ਲੋਕ ਦੇਖਦੇ ਨੇ, ਫਿਰ ਉਹ ਕਹਿੰਦੇ ਟਿੱਬੀ ਸਾਹਿਬ ਤੋਂ, ਕੋਟ ਦਰਬਾਰ ਤੋਂ ਜਾਰੀ ਹੈ ਸੇਵਾ, ਹੰਸਾਲੀ ਸਾਹਿਬ ਤੋਂ ਸੇਵਾ ਜਾਰੀ ਆ ਜਾਂਦੀ ਹੈ, ਅਸੀਂ ਭੇਜ ਦਿੰਦੇ ਹਾਂ। ਅਸੀਂ ਤਾਂ ਬਸ ਇੱਕ ਨਾਂ ਦੇ ਮੁਖੀ ਹਾਂ, ਨਾ ਬਾਬਾ ਜੀ ਮੁਖੀ ਹੈ, ਨਾ ਮੈਂ ਮੁਖੀ ਹਾਂ। ਅਸੀਂ ਤਾਂ ਸੇਵਾਦਾਰ ਹਾਂ। ਸਤਿਗੁਰ ਸਾਨੂੰ ਸੇਵਾਦਾਰੀ ਬਣਾ ਕੇ ਰੱਖੇ। ਜਿਸ ਦਿਨ ਸਾਡੇ ਦਿਮਾਗ 'ਚ ਇਹ ਆ ਜਾਵੇ ਕਿ ਅਸੀਂ ਮੁਖੀ ਹਾਂ, ਉਹ ਤੋਂ ਪਹਿਲਾਂ ਸਾਨੂੰ ਲੈ ਲੈਣ, ਬਾਬਾ ਜੀ ਨੂੰ ਵੀ ਬੁਲਾ ਲੈਣ, ਮੈਨੂੰ ਵੀ ਬੁਲਾ ਲੈਣ, ਅਸੀਂ ਮੁਖੀ ਬਣ ਕੇ ਰਾਜੀ ਨਹੀਂ। ਵਾਹਿਗੁਰੂ ਜੀ ਦਾ ਖਾਲਸਾ।
ਬਾਬਾ ਕੀ ਲੱਗਦਾ, ਪਹਿਲਾਂ ਤੋਂ ਹੀ ਮਤਲਬ ਕਿ ਭਵਿੱਖਬਾਣੀ ਸੰਤਾਂ ਦੇ ਟਾਈਮ ਸੰਤਾਂ ਨੇ ਵੀ ਕੀਤੀ, ਦੋ ਹਜ਼ਾਰ ਪੱਚੀ ਬੜਾ ਭਾਰਾ ਪਹਿਲਾਂ ਹੀ ਦੱਸਿਆ ਜਾ ਰਿਹਾ ਸੀਗਾ, ਇਸ ਚੀਜ਼ ਨੂੰ ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ?
ਉਹ ਦੇਖੋ ਭਾਈ, ਕੋਈ ਵੀ ਮਹਾਂਪੁਰਸ਼ ਰੱਬ ਦਾ ਸ਼ਰੀਕ ਨਹੀਂ ਬਣਦਾ। ਤੁਸੀਂ ਬਾਬਾ ਖਸਿਆਲ ਸਿੰਘ, ਬਾਬਾ ਸਾਧੂ ਸਿੰਘ, ਸੰਤ ਬਾਬਾ ਜਵਾਲਾ ਸਿੰਘ ਹਰਖੋਵਾਲ ਵਾਲੇ, ਬਾਬਾ ਅਜੀਤ ਸਿੰਘ, ਇਹਨਾਂ ਨੇ ਕਦੇ ਕੋਈ ਭਵਿੱਖਬਾਣੀ ਨਹੀਂ ਕੀਤੀ। ਜੇ ਅਸੀਂ ਉਹ ਹੁਣ ਇਹ ਡਾਕਟਰ ਸਾਹਿਬ ਨੇ, ਡਾਕਟਰ ਸਾਹਿਬ ਕੋਲ ਮਰੀਜ਼ ਜਾਵੇ, ਇਹ ਦੇਖ ਕੇ ਦੇਖ ਲੈਂਦੇ ਵੀ ਇਹ ਡਾਕਟਰ ਨੇ ਇਹਦਾ ਬਚਣਾ ਨਹੀਂ, ਜਾਂ ਜਾਂਦੇ ਨੂੰ ਕਹੇ ਉਹ ਲੈ ਜਾਓ ਇਹ ਤਾਂ ਮਰ ਜਾਣਾ। ਉਹ ਨਹੀਂ, ਉਹ ਮਾਰਨਾ ਜਿਊਣਾ ਤਾਂ ਡਾਕਟਰ ਦੇ ਕੰਮ ਹੈ। ਮੈਨੂੰ ਲੁਧਿਆਣੇ ਡੈਡ ਡਿਕਲੇਅਰ ਕਰਤਾ ਸੀ। ਸੰਤ ਮਹਾਰਾਜ ਕਹਿੰਦੇ ਗੁਰੂ ਸਾਹਿਬਾਂ ਨੂੰ ਵੀ ਨਹੀਂ, ਮੈਂ ਤਾਂ ਇਹ ਤੋਂ ਅਜੇ ਸੇਵਾ ਕਰਾਉਣੀ ਹੈ, ਇਹਨੂੰ ਵਾਪਸ ਭੇਜ ਦਿਓ। ਫਿਰ ਉਹਨਾਂ ਨੇ ਡਾਕਟਰ ਸਾਹਿਬ ਨੂੰ ਪੁੱਛਿਆ, ਸਾਰਿਆਂ ਨੇ ਕਿਹਾ, ਕਹਿੰਦੇ ਸੀ ਵੀ ਅੱਠ ਮਿੰਟ ਤਾਂ ਲੱਗ ਗਏ, ਬ੍ਰੇਨ ਤਾਂ ਡੈੱਡ ਹੋ ਗਿਆ, ਕੋਮਾ 'ਚ ਪਿਆ ਰਹੂਗਾ, ਕਿਆ ਫਾਇਦਾ ਹੋਊਗਾ ਉਹਦਾ। ਡਾਕਟਰ ਸਾਹਿਬ ਕਹਿੰਦੇ ਵੀ ਨਹੀਂ, ਜਿਨ੍ਹਾਂ ਨੇ ਉਰੇ ਭੇਜਿਆ ਚੰਡੀਗੜ੍ਹ ਤੋਂ ਪੈਂਤੀ ਮਿੰਟ ਦੇ, ਮੇਰੇ ਕੋਲ ਡੇਢ ਘੰਟੇ 'ਚ ਆਏ ਹੈ, ਵੀ ਮੈਂ ਜੋ ਉਹ ਕਹਿੰਦੇ ਮੈਂ ਤਾਂ ਕਰਨਾ। ਪਹਿਲਾਂ ਚਾਰ ਸ਼ੌਕ ਦਿੱਤੇ, ਮੈਨੂੰ ਕੁਛ ਨਹੀਂ ਹੋਇਆ। ਇੱਕ ਸ਼ੌਕ ਦਿੱਤਾ, ਮੈਂ ਅੱਖਾਂ ਖੋਲ੍ਹੀਆਂ। ਮੈਂ ਕਿਹਾ ਸਾਈਡ 'ਤੇ ਹਟੋ। ਕਹਿੰਦੇ ਕਿਆ ਹੋਇਆ? ਮੈਂ ਕਿਹਾ ਸੰਤ ਮਹਾਰਾਜ ਖੜ੍ਹੇ ਤੇ ਮੱਥਾ ਟੇਕਣਾ ਹੈ। ਕਹਿੰਦੇ ਹੈਂ ਕਿੱਥੇ ਸੀ? ਮੈਂ ਕਿਹਾ ਉਰੇ ਸੀ। ਜਿਹੜੇ ਲੋਕ ਕਹਿੰਦੇ ਨੇ ਜੀ ਮੈਂ ਰੱਬ ਕੋਲ ਜਾਇਆ, ਜੀ ਮੈਂ ਸੱਚਖੰਡ ਜਾਇਆ, ਮੈਂ ਧਰਮ, ਇਹ ਸਭ ਬਕਵਾਸ ਕਰ ਬਾਜੀ ਹੈ, ਕੋਈ ਨਹੀਂ ਜਾਂਦਾ ਜਾਂਦਾ। ਇੱਦਾਂ ਅੱਠ ਮਿੰਟ ਰਹੇ, ਅੱਠ ਮਿੰਟ ਅਸੀਂ ਬਾਬਾ ਜੀ ਦੇ ਕੋਲੇ ਰਹੇ। ਸਾਨੂੰ ਨਾ ਧਰਮਰਾਜ ਦਿਖਿਆ, ਨਾ ਕੋਈ ਹੋਰ ਦਿਖਿਆ, ਜਿਹਨੂੰ ਦਿਖਦਾ ਉਹ ਤਾਂ ਪਤਾ ਨਹੀਂ। ਇਸ ਕਰਕੇ ਇਹ ਤਾਂ ਸਤਿਗੁਰਾਂ ਦੀ ਮਰਜ਼ੀ ਹੈ। ਸਤਿਗੁਰਾਂ ਅੱਗੇ ਬੇਨਤੀਆਂ ਅਰਦਾਸਾਂ ਕਰੋ, ਸੱਚੇ ਪਾਤਸ਼ਾਹ ਅਸੀਂ ਤਾਂ ਤੇਰੇ ਦਰ ਦੇ ਕੂਕਰ ਹੈ, ਕੂਕਰ ਬਣਾ ਕੇ ਰੱਖ। ਕੁੱਕਰ ਨੂੰ ਕੋਈ ਰੋਟੀ ਪਾ ਦੇਵੇ ਤਾਂ ਮਿਲ ਜੂਗਾ, ਨਹੀਂ ਤਾਂ ਫਿਰ ਵਿਚਾਰਾ ਆਪਣੇ ਆਪ ਪਕਾ ਕੇ ਤਾਂ ਖਾ ਨਹੀਂ ਸਕਦਾ। ਇਹ ਬਾਬਾ ਜੀ ਦਾ ਹਾਲ ਹੈ ਸਾਡਾ, ਸਾਨੂੰ ਕੋਈ ਰੋਟੀ ਦੇ ਦੂਗਾ ਤਾਂ ਖਾ ਲਾਂਗੇ, ਤੇ ਨਾ ਸਹੀ, ਪਰ ਸਾਡਾ ਫਰਜ਼ ਬਣਦਾ ਸੇਵਾ ਕਰਨਾ। ਸੇਵਾ ਹੀ ਸਾਡਾ ਮੁੱਖ ਉਦੇਸ਼ ਹੈ। ਸਤਿਗੁਰ ਸਾਤੇ ਸੇਵਾ ਲੈਂਦੇ ਰਹਿਣ ਅਤੇ ਤਾਂ ਕਿ ਸੰਗਤਾਂ ਦਾ ਭਲਾ ਹੁੰਦਾ ਰਹੇ। ਅਤੇ ਗੁਰੂ ਸਾਹਿਬਾਂ ਅੱਗੇ ਬੇਨਤੀ ਹੈ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਬਈ ਸੱਚੇ ਪਾਤਸ਼ਾਹ ਬਚਾ ਲੈ, ਭੁੱਲਾਂ ਬਖਸ਼ ਦੇ, ਜਿਵੇਂ ਤਾਂ ਕਰੋਨਾ ਤੋਂ ਬਚਾਏ ਉਵੇਂ ਹੀ ਸਾਰੀ ਸੰਸਾਰ ਨੂੰ ਇਹ ਇਹਨਾਂ ਆਫਤਾਂ ਤੋਂ ਬਚਾ ਲਾ। ਅਤੇ ਉੱਤੇ ਆਫਤਾਂ ਇਹਨਾਂ ਸਾਰੇ ਸੰਸਾਰ ਵਿੱਚ ਪਿਆਰ ਸਤਿਕਾਰ, ਈਰਖਾ ਦਵੈਰ ਨਫ਼ਰਤ ਸਭ ਮਿਟੇ ਦੇ, ਸਾਰਿਆਂ ਨੂੰ ਏਕ ਪਿਤਾ ਏਕ ਸਕੇ ਹਮ ਬਾਰਕ ਜਾਓ। ਸਾਰੇ ਆਪਾਂ ਬਾਪ ਹੀ ਇੱਕ ਹੈ ਤਾਂ ਫਿਰ ਵਿਤਕਰੇ ਕਾਹਦੇ, ਸਾਰੇ ਕਿਰਪਾ ਕਰ ਦਿਉ। ਇਹ ਉਹੀ ਕਿਰਪਾ ਕਰ ਸਕਦੇ ਹੈ, ਨਹੀਂ ਤਾਂ ਕੋਈ ਨਹੀਂ ਕਰ ਸਕਦਾ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅ, ਸਭ ਤੋਂ ਪਹਿਲਾਂ ਤਾਂ ਮੈਂ ਸੰਵੇਦਨਾ ਮੈਂ ਪ੍ਰਗਟ ਕਰਦਾ ਆਪਣੇ ਸਾਰੇ ਪੰਜਾਬ ਵਾਸੀਆਂ ਲਈ। ਇੰਨੇ ਅ, ਦਹਿਸ਼ਤ ਵਾਲਾ, ਇਤਨਾ ਮੁਸ਼ਕਲ ਜੀਵਨ ਉਹਨਾਂ ਨੇ ਕੱਟਿਆ ਪਿਛਲੇ ਡੇਢ ਮਹੀਨੇ ਤੋਂ, ਔਰ ਬੜਾ ਸਰਵਾਈਵਲ ਬਹੁਤ ਔਖਾ ਸੀਗਾ। ਔਰ ਇਸ ਦਾ ਜੋ ਫਲੱਡਿੰਗ ਦਾ ਜਿਹੜਾ ਅ, ਨੁਕਸਾਨ ਹੈ, ਹੁਣ ਤਾਂ ਜਿਹੜਾ ਮੇਜਰ ਹੋ ਚੁੱਕਿਆ ਹੋਣਾ ਸੀਗਾ ਹੋ ਚੁੱਕਿਆ। ਹੁਣ ਸਾਡੀ ਲੋਕਾਂ ਨੂੰ, ਪਸ਼ੂਆਂ ਨੂੰ ਪ੍ਰੋਬਲਮ ਹੈ ਉਹਨਾਂ ਦੀ ਸਿਹਤ ਦੀ। ਆਲੇ ਦੁਆਲੇ ਅ, ਸਾਰੇ ਗਾਰਾ ਹੈ, ਮਿੱਟੀ ਹੈਗੀ, ਪਾਣੀ ਹੈਗਾ ਖੜ੍ਹਾ, ਮੱਛਰ ਆਉਣਗੇ, ਪਾਣੀ ਪੀਣ ਲਈ ਐਨ ਅੱਛਾ ਨਹੀਂ ਹੈਗਾ। ਵੀ ਸੇਵਾ ਬਹੁਤ ਹੋ ਰਹੀ ਸਾਰੇ ਲੋਕਾਂ ਦੀ, ਸਾਫ਼ ਸੁਥਰਾ ਪਾਣੀ ਦਿੱਤਾ ਜਾ ਰਿਹਾ, ਬੋਤਲ 'ਚ ਪਾਣੀ ਦਿੱਤਾ ਜਾ ਰਿਹਾ। ਫਿਰ ਵੀ ਇਹ ਸਾਰੀਆਂ ਵਾਟਰ ਬੋਰਨ ਡਿਜ਼ੀਜ਼, ਸਾਨੂੰ ਟੱਟੀਆਂ ਲੱਗਣ ਦੀ, ਉਲਟੀਆਂ ਲੱਗਣ ਦੀਆਂ ਸੰਭਾਵਨਾ ਹੈ, ਕੁਛ ਫੰਗਲ ਇਨਫੈਕਸ਼ਨ ਹੋਣ ਦੀ ਸੰਭਾਵਨਾ ਹੈ, ਨਮੂਨੀਆ ਹੋਣ ਦੀ ਸੰਭਾਵਨਾ ਹੈ। ਇਹਦੇ ਲਈ ਅਸੀਂ ਡਾਕਟਰਾਂ ਦੀ ਵੀ, I M A the team ਵੱਲੋਂ, ਡਾਕਟਰਸ ਦੀ ਟੀਮ ਵੱਲੋਂ, ਰੋਪੜ ਦੀ ਡਾਕਟਰਸ ਦੀ ਟੀਮ ਵੱਲੋਂ, ਰੋਟਰੀ ਵੱਲੋਂ ਇੱਕ ਅ, ਸੰਯੁਕਤ ਉਪ- ਉਪਰਾਲਾ ਕਰਾਂਗੇ ਕਿ ਜਿੱਥੇ ਵੀ ਸਾਡੀ ਸੇਵਾ ਅਸੀਂ ਦੇ ਸਕੀਏ ਉਹ ਦੇਵਾਂਗੇ। ਔਰ ਇਸ ਤਰ੍ਹਾਂ ਹੀ ਮੈਡੀਸਨਸ ਜਿੰਨੀਆਂ ਵੀ ਜ਼ਰੂਰਤ ਹੋਣਗੀ ਅਸੀਂ ਪੇਸ਼ ਕਰਾਂਗੇ, ਪ- ਕੋਸ਼ਿਸ਼ ਕਰਾਂਗੇ। ਔਰ ਸਾਡੇ ਡਿਸਟ੍ਰਿਕਟ ਦੇ ਵਿੱਚੋਂ ਅ, ਅਗਲਾ ਜਿਹੜਾ ਡਿਸਟ੍ਰਿਕਟ ਹੈ, ਪੰਜਾਬ ਦਾ ਡਿਸਟ੍ਰਿਕਟ ਅੱਧਾ ਕੁ ਹੈਗਾ ਸਾਡਾ ਤਾਂ ਰੋਪੜ ਹੀ ਆਉਂਦਾ ਸਾਡੇ ਡਿਸਟ੍ਰਿਕਟ, ਉਹਦੇ ਵਿੱਚ ਸਾਰੀ ਤਰਾਸਦੀ ਉਸੇ ਵਿੱਚ ਤੇ ਸਵਾ ਸੱਤ ਡਿਸਟ੍ਰਿਕਟ 'ਚ ਹੋਈ ਹੈ ਰੋਟਰੀ ਦੇ। ਉੱਥੇ ਅਸੀਂ ਕਾਂਗੜੇ ਤੋਂ ਲੈ ਕੇ ਥੱਲੇ ਅਬੋਹਰ ਤੱਕ, ਅ, ਫਾਜ਼ਿਲਕਾ ਤੱਕ, ਉਹ ਸਾਰਾ ਉਹਨਾਂ ਦਾ ਜ਼ਿਲ੍ਹਾ, ਉੱਥੇ ਜਿੱਥੇ ਜਿੱਥੇ ਜ਼ਰੂਰਤ ਹੋਏਗੀ ਅਸੀਂ ਪਹੁੰਚਾਂਗੇ ਔਰ ਉਹਨਾਂ ਦੀ ਸੇਵਾ ਕਰਾਂਗੇ। ਪਰਮਾਤਮਾ ਸਾਨੂੰ ਬਲ ਬਖਸ਼ੇ ਔਰ ਸਾਨੂੰ ਸਿਹਤ ਸਿਹਤ ਦੇਵੇ। ਬਾਬਾ ਜੀ ਸੰਤ ਅਵਤਾਰ ਸਿੰਘ, ਬਾਬਾ ਜੀ ਪਰਮਜੀਤ ਸਿੰਘ, ਉਹਨਾਂ ਦੀ ਆਸ਼ੀਰਵਾਦ ਰਹੇ, ਅਸੀਂ ਸੇਵਾ ਕਰਦੇ ਰਹੀਏ। ਬਹੁਤ ਬਹੁਤ ਧੰਨਵਾਦ।
ਡਾਕਟਰ ਸਾਹਿਬ, ਉਹਨਾਂ ਨੂੰ ਸਾਵ- ਸਾਵਧਾਨੀਆਂ ਕੀ ਵਰਤਣੀਆਂ ਚਾਹੀਦੀਆਂ ਜਿਹੜੇ ਉੱਥੇ ਪੇਸ਼- ਜਿਹੜੇ ਹੈਗੇ ਆ ਰਹਿਣ ਵਾਲੇ ਜੀ?
ਬੜੀ ਖੁਸ਼ੀ ਦੀ ਗੱਲ ਹੈ, ਲੋਕਾਂ ਨੂੰ ਅਸੀਂ ਨਾ ਸਾਡੀ ਸਮਾਜ ਸੇਵਾ ਸੰਸਥਾਵਾਂ ਨੇ ਉਹਨਾਂ ਨੂੰ ਮੱਛਰਦਾਨੀਆਂ, ਓਡੋਮੋਸ, ਹੋਰ ਇੱਦਾਂ ਦੇ ਬੋਟਲਡ ਵਾਟਰ ਪਾਣੀ ਦੇ ਦੇ ਰਹੇ ਆ। ਅਤੇ ਦੂਸਰਾ ਜਿਹੜਾ ਪਾਣੀ ਆ ਉਹ ਸਾਡਾ ਸਾਫ਼ ਸੁਥਰਾ ਨਹੀਂ ਹੈਗਾ ਅਤੇ ਆਲੇ ਦੁਆਲੇ ਹੁਣ ਪਾਣੀ ਇੰਨਾ ਇਕੱਠਾ ਹੋ ਜਾਣਾ ਕਿ ਮੱਛਰ ਦੀ ਅਤੇ ਮੱਖੀਆਂ ਦੀ ਪ੍ਰਭਾਵ ਬਹੁਤ ਹੋ ਜਾਣਾ। ਉਹਨਾਂ ਦੇ ਨਾਲ ਸਾਨੂੰ ਟੱਟੀਆਂ, ਉਲਟੀਆਂ, ਹੈਜ਼ਾ ਹੋਰ ਤੋਂ ਨਾ ਤਾਂ ਸਿਰਫ ਨੰਗਾ ਖਾਣਾ ਖਾਣਾ ਚਾਹੀਦਾ, ਪਾਣੀ ਜੇ ਦੂਸਰਾ ਨਹੀਂ ਮਿਲਦਾ ਤਾਂ ਉਬਾਲ ਕੇ ਪੀ ਲੈਣ, ਨਹੀਂ ਤਾਂ ਬੋਤਲ 'ਚ ਪਾਣੀ ਪਾ ਕੇ ਨਲਕੇ ਦਾ ਉਹਨੂੰ ਧੁੱਪ 'ਚ ਰੱਖ ਲੈਣ ਅੱਧਾ ਘੰਟਾ ਘੰਟਾ, ਉਹਦੇ ਨਾਲ ਵੀ ਉਹ ਸਟਰਲਾਈਜ਼ ਹੋ ਜਾਂਦਾ। ਸਾਡੀ ਸੂਰਜ ਦੀ ਸ਼ਕਤੀ ਇੰਨੀ ਆ ਕਿ ਅਸੀਂ ਉਹ ਪਾਣੀ ਸਾਰੇ ਜਰਾਸੀਮ ਮਰ ਜਾਂਦੇ ਆ ਤਾਂ ਅਸੀਂ ਪੀ ਸਕਦੇ ਹਾਂ। ਸਾਫ਼ ਸੁਥਰਾ ਖਾਣਾ ਖਾਣ, ਮੱਛਰਾਂ ਤੋਂ ਬਚ ਕੇ ਰਹਿਣ, ਮੱਖੀਆਂ ਤੋਂ ਬਚ ਕੇ ਰਹਿਣ, ਢੱਕ ਕੇ ਖਾਣਾ ਰੱਖਣ, ਉਹਦੇ ਨਾਲ ਕਾਫੀ ਫਰਕ ਪੈ ਜਾਣਾ। ਬਾਕੀ ਜਿਹੜੀਆਂ ਛੋਟੀਆਂ ਮੋਟੀਆਂ ਬਿਮਾਰੀਆਂ ਉਹ ਤਾਂ ਚੱਲਦੀਆਂ ਰਹਿੰਦੀਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਡਾਕਟਰਾਂ ਦਾ ਇਸ ਵਿੱਚ ਬਹੁਤ ਮੁੱਖ ਭੂਮਿਕਾ ਦਾ ਹਮੇਸ਼ਾ ਰਹਿੰਦਾ ਹੈ ਔਰ ਆਲਰੇਡੀ ਉਹ ਡਾਕਟਰ ਜਿਹੜੇ ਜਥੇਬੰਦੀਆਂ ਨੇ ਅਲੱਗ-ਅਲੱਗ ਸੂਬਿਆਂ ਵਿੱਚ ਜਾਂ ਅਲੱਗ-ਅਲੱਗ ਜ਼ਿਲ੍ਹਿਆਂ ਵਿੱਚ, ਜਿਵੇਂ ਕਿ I M A Ropar we coffee active ਹੈ ਔਰ ਇਹਦੇ ਵਿੱਚ ਆਲਰੇਡੀ ਚਰਚਾਵਾਂ ਚੱਲ ਰਹੀਆਂ ਕਿ ਦੋ ਇਹਦੇ ਵਿੱਚ ਐਕਟੀਵਿਟੀ ਹੈ ਆਪਣਾ ਰੈਸਕਿਊ, ਔਰ ਰੈਸਕਿਊ ਤਾਂ ਇਮੀਡੀਏਟਲੀ ਸ਼ੁਰੂ ਹੋ ਜਾਂਦਾ, ਉਸ ਤੋਂ ਬਾਅਦ ਰਿਲੀਫ ਐਕਟੀਵਿਟੀ ਜਿਹੜੀ ਹੈ ਥੋੜ੍ਹੀ ਲੰਬਾ ਚੱਲਦੀ ਹੈ ਔਰ ਉਹਦੇ ਵਿੱਚ ਪੂਰਾ ਜੋਸ਼ ਨਾਲ ਕੰਮ ਕਰਨਾ ਪੈਂਦਾ ਹੈ, ਜਿਹਦੇ ਵਿੱਚ ਹੁਣ ਡਾਕਟਰ ਜਥੇਬੰਦੀਆਂ ਅਲੱਗ-ਅਲੱਗ ਤਰੀਕੇ ਨਾਲ ਰਸਦ ਜਾਂ ਹੋਰ ਚਾਰਾ ਜਾਂ ਅਚਾਰ ਜਿੱਦਾਂ ਅੱਜ ਜਾ ਹੀ ਰਿਹਾ, ਇਹਨਾਂ ਵਿੱਚ ਪੂਰਾ ਯੋਗਦਾਨ ਪਾ ਰਹੇ ਹਾਂ। I M A ਪੂਰੇ ਸੂਬੇ ਪੱਧਰ 'ਤੇ ਔਰ ਅਲੱਗ-ਅਲੱਗ ਜ਼ਿਲ੍ਹਿਆਂ ਦੇ ਲੈਵਲ 'ਤੇ ਵੀ ਆਪਣਾ ਪੂਰਾ ਕੰਟਰੀਬਿਊਸ਼ਨ ਦੇ ਰਹੀ ਹੈ ਔਰ I M A Ropar ਵੱਲੋਂ ਵੀ ਅਸੀਂ ਅਲੱਗ-ਅਲੱਗ ਮੀਟਿੰਗਸ ਕਰਕੇ ਅੱਗੇ ਹੁਣ ਜੋ ਫਰਦਰ ਐਕਸ਼ਨ ਲੈਣਾ ਉਹਦੀ ਪੂਰੀ ਤਿਆਰੀ ਕਰ ਰਹੇ ਹਾਂ।
ਪਹਿਲਾਂ ਤਾਂ ਮੈਂ ਆਪਣੇ ਵੱਲੋਂ, ਬਾਬਾ ਪਰਮਜੀਤ ਸਿੰਘ ਜੀ ਵੱਲੋਂ ਤੇ ਹੋਰ ਪੰਜਾਬ ਹੋਰ ਜਿਹੜੇ ਵੀ ਸੰਸਥਾ ਆਈਆਂ, ਸਰਦਾਰ ਗੁਰਮੁਖ ਸਿੰਘ ਜੀ, ਹੋਰ ਜਿੰਨੇ ਵੀ ਆਏ ਆ, ਵਕੀਲ ਸਾਹਿਬ, ਸਾਰਿਆਂ ਵੱਲੋਂ ਆਪ ਜੀ ਦਾ ਧੰਨਵਾਦ ਕਰਦਾ ਪੀਟੀਸੀ ਨਿਊਜ਼ ਤੇ ਜੀ ਸਟਾਰ ਦਾ ਕਿ ਤੁਹਾਡੇ ਰਾਹੀਂ ਜਿਹੜਾ ਲੋਕਾਂ ਦੀ ਆਵਾਜ਼ ਆ ਉਹ ਸੰਸਥਾਵਾਂ ਤੱਕ ਪਹੁੰਚਦੀ ਆ, ਸੰਸਥਾਵਾਂ ਦੇ ਫਿਰ ਜੋ ਕੀਤੇ ਕਾਰਜ ਆ ਉਹ ਅੱਗੇ ਸੰਗਤ ਤੱਕ ਪਹੁੰਚਦੇ ਹਨ, ਜਿਹਨਾਂ ਕਰਕੇ ਫਿਰ ਸਾਰਾ ਇਹ ਸਿਸਟਮ ਚੱਲ ਰਿਹਾ। ਸੋ ਤੁਸੀਂ ਬਹੁਤ ਵੱਡਾ ਯੋਗਦਾਨ ਪਾ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਜਿਸ ਤਰ੍ਹਾਂ ਡਾਕਟਰ ਸਾਹਿਬ ਤੇ ਜੀ ਨੇ ਤੇ ਬਾਬਾ ਪਰਮਜੀਤ ਸਿੰਘ ਨੇ ਤੁਹਾਨੂੰ ਵਿਸਤਾਰ ਵੀ ਦੱਸਿਆ ਕਿ ਕਿਹਨਾਂ ਕਿਹਨਾਂ ਚੀਜ਼ਾਂ ਦੀ ਲੋੜ ਪੈਂਦੀ ਹੈ। ਸੋ ਜਿੱਥੇ ਡਾਕਟਰੀ ਸੇਵਾਵਾਂ ਦੀ ਲੋੜ ਪੈਂਦੀ ਹੈ, ਜ਼ਿਮੀਂਦਾਰਾਂ ਲਈ ਵੱਡੀ ਜਿਹੜੀ ਕਾਰਜ ਇਸ ਟਾਈਮ, ਕਿਉਂਕਿ ਜਿਹੜਾ ਤੋਂ ਬਾਅਦ ਆਪਾਂ ਹਾੜ੍ਹੀ ਦੀ ਬਿਜਾਈ ਕਹਿ ਦਿੰਦੇ ਹਾਂ, ਉਹਦੇ ਵਿੱਚ।
ਦੂਜੀ ਵੀ ਮਰ ਜਾਵੇ, ਜ਼ਿਮੀਂਦਾਰ ਵਾਸਤੇ ਬੜਾ ਔਖਾ ਹੋ ਜਾਂਦਾ। ਉਸ ਕੈਟੇਗਰੀ ਵਿੱਚ ਕੁਝ ਉਹ ਵੀ ਆ ਜਾਂਦੇ ਆ ਜਿਨ੍ਹਾਂ ਨੇ ਠੇਕੇ 'ਤੇ ਜ਼ਮੀਨ ਲਿੱਤੀ ਵੀ ਆ ਅਤੇ ਠੇਕਾ ਵੀ ਦੇਣਾ ਪੈਂਦਾ ਅਤੇ ਫਸਲ ਵੀ ਨਹੀਂ ਹੁੰਦੀ। ਕੁਛ ਫਿਰ ਇਹ ਕਿਸ ਇਸ ਕੈਟਾਗਰੀ ਵਿੱਚ ਆ ਜਾਂਦੇ ਆ ਬਈ ਜਿਨ੍ਹਾਂ ਦਾ ਕਿ ਕੋਈ ਨਾ ਸਰਕਾਰੀ ਮੁਲਾਜ਼ਮ ਹੁੰਦਾ ਅਤੇ ਨਾ ਕੋਈ ਪ੍ਰਾਈਵੇਟ 'ਤੇ ਮੁਲਾਜ਼ਮ ਹੁੰਦਾ, ਉਹਨਾਂ ਵਾਸਤੇ ਬੜੀ ਔਖੀ ਹੋ ਜਾਂਦੀ ਆ। ਇਸ ਕਰਕੇ ਪਰ ਪੰਜਾਬੀਆਂ ਨੇ, ਬਾਹਰਲੇ ਸੂਬਿਆਂ ਨੇ ਵੀ ਦੇਖ ਕੇ ਉਹਨਾਂ ਨੂੰ ਮੱਲਮ ਪੱਟੀ ਲਾਉਣ ਦੀ ਬਜਾਏ ਉਹਨਾਂ ਦੇ ਜ਼ਖਮਾਂ ਦਾ ਹੀ ਆਪਰੇਸ਼ਨ ਕਰਕੇ ਉਹਨਾਂ ਨੇ ਇੱਥੋਂ ਤੱਕ ਪਹੁੰਚਾ ਦਿੱਤਾ ਕਿ ਉਹ ਦੁੱਖ ਨੂੰ ਭੁੱਲਦੇ ਜਾ ਰਹੇ ਹਨ। ਰੋਜ਼ ਦੀ ਰੋਜ਼ ਸੰਸਥਾਵਾਂ ਵੱਲੋਂ ਇੰਨਾ ਕੁਛ ਜਾ ਰਿਹਾ ਕਿ ਉਹ ਹੱਥ ਖੜ੍ਹੇ ਕਰਦੇ ਕਈ ਚੀਜ਼ਾਂ, ਜਿਸ ਤਰ੍ਹਾਂ ਖਾਣ ਦੀਆਂ ਚੀਜ਼ਾਂ ਹੋ ਗਿਆ, ਪਾਣੀ ਹੋ ਗਿਆ, ਇਹਨਾਂ ਖਾਦ, ਬੀਜ ਅਤੇ ਡੀਜ਼ਲ, ਬਾਕੀ ਸਪਰੇਅ ਦੀਆਂ ਦਵਾਈਆਂ ਚਲੋ ਅਗਲੇ ਪੜਾਅ ਵਿੱਚ ਆਹੋ। ਇਸ ਕਰਕੇ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਅਗਲਾ ਪੜਾਅ ਜਿਹੜਾ ਆਪਾਂ ਚਲੋ ਜੇ ਚਾਰ ਦਿਨਾਂ ਨੂੰ ਹੋਰ ਡਿਮਾਂਡ ਕਰੀ ਅਸੀਂ ਉਹ ਭੇਜ ਦੇਣਾ। ਬਾਕੀ ਜਿੰਨੀ ਕੁ ਮਹਾਰਾਜ ਸਾਨੂੰ ਸਮਰੱਥਾ ਦਊਂਗੇ, ਬਾਬਾ ਜੀ ਦਾ ਕਹਾਣਾ ਵੀ ਅਸੀਂ ਤਾਂ ਭਿਖਾਰੀ ਹਾਂ ਅਤੇ ਭਿਖਾਰੀ ਨੇ ਤਾਂ ਗਾਹਾਂ ਮੰਗ ਕੇ ਫੇਰ ਗਾਹਾਂ ਖਾਣਾ ਹੁੰਦਾ। ਇਸ ਕਰਕੇ ਜਿਹੜੀ ਵੀ ਉਹਨਾਂ ਨੂੰ ਲੋੜ ਹੋਊਗੀ, ਜਿੰਨੀ ਕੁ ਸਾਡੇ ਕੋਲ ਸਮਰੱਥਾ ਅਸੀਂ ਉਹਨੂੰ, ਕਿਉਂਕਿ ਸਾਰੇ ਦੋ ਹਜ਼ਾਰ ਪਿੰਡਾਂ ਦਾ ਕੋਈ ਵੀ ਸੰਸਥਾ ਨਹੀਂ ਕਰ ਸਕਦੀ। ਜੇ ਆਪਾਂ ਇੱਕ ਪਿੰਡ ਦਾ ਵੀ ਕਰ ਲਈਏ, ਦੋ ਪਿੰਡਾਂ ਦਾ ਵੀ ਕਰ ਲਈਏ, ਉਹਦੇ 'ਚ ਬੜਾ ਰਾਹਤ ਮਿਲ ਜਾਂਦੀ ਆ। ਸਾਡੇ ਵੱਲੋਂ ਭਰਪੂਰ ਕੋਸ਼ਿਸ਼ ਹੋਵੇਗੀ ਅਗਲੇ ਪੜਾਅ ਦੇ ਵਿੱਚ ਵੀ ਕਿ ਹੜ੍ਹ ਪੀੜਤਾਂ ਦੀ ਵੱਧ ਤੋਂ ਵੱਧ ਅਸੀਂ ਮਦਦ ਕਰ ਸਕੀਏ। ਸੋ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਹੋ ਰਿਹਾ ਸਭ ਕੁਛ। ਐਡਾ ਵਿਸ਼ਵਾਸ ਕਰਕੇ ਇੱਕ ਰੁਪਈਏ ਤੋਂ ਲੈ ਕੇ ਕਈ ਕਈ ਲੱਖਾਂ ਰੁਪਈਏ ਤੱਕ ਸਾਨੂੰ ਦਿੱਤੇ ਆ। ਸੋ ਸਾਡੀ ਜ਼ਿੰਮੇਵਾਰੀ ਬਣ ਜਾਂਦੀ ਆ ਕਿ ਉਹਨਾਂ ਦਾ ਜੋ ਸੰਗਤਾਂ ਸਾਨੂੰ ਪੈਸਾ ਦਿੱਤਾ, ਇੱਕ ਇੱਕ ਨਵਾਂ ਪੈਸਾ ਉਹ ਯੋਗ ਥਾਂ 'ਤੇ ਲੱਗਿਆ ਜਾਵੇ। ਆ ਕੇ ਅੱਗੇ ਵੀ ਮੈਂ ਕਹਿੰਦਾ ਹੁੰਦਾ ਵੀ ਇਹੀ ਹੁੰਦੀ ਹੈ ਜੀ, ਇੱਕ ਰੁਪਈਆ ਦਸ ਰੁਪਈਏ ਬਣਨ, ਜੇ ਦਸ ਰੁਪਈਏ ਦਾ ਇੱਕ ਰੁਪਈਆ ਬਣ ਗਿਆ ਫਿਰ ਉਹ ਸੇਵਾ ਨਹੀਂ ਹੁੰਦੀ, ਉਹ ਤਾਂ ਨਿਸ਼ਕਾਮ ਸੇਵਾ ਜਾਂ ਨੁਕਸਾਨ ਸੇਵਾ ਹੋ ਜਾਂਦੀ ਆ। ਇਸ ਕਰਕੇ ਸਾਡੀ ਇਹੀ ਕੋਸ਼ਿਸ਼ ਆ। ਸੋ ਅੱਜ ਵੀ ਅਸੀਂ ਜਾ ਰਹੇ ਹਾਂ। ਸੋ ਅਸੀਂ ਬਾਬਾ ਪਰਮਜੀਤ ਸਿੰਘ, ਡਾਕਟਰ ਸਾਹਿਬ, ਚੌਧਰੀ ਸਾਹਿਬ, ਹੋਰ ਸਾਰਿਆਂ ਦਾ ਸਹਿਯੋਗ ਲਿੱਤਾ। ਬੀਬੀ ਅਮਰਜੀਤ ਕੌਰ ਜੀ ਖੜ੍ਹੇ ਹਨ। ਸੋ ਸਾਰਿਆਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ। ਸਾਰੀਆਂ ਸਿੱਖ ਸੰਗਤਾਂ ਨੇ, ਮੇਰੇ ਕਹਿਣ ਤੋਂ ਭਾਵ ਕਈ ਇੱਕ ਰੁਪਈਏ ਤੋਂ ਲੈ ਕੇ ਲੱਖਾਂ ਰੁਪਈਏ ਸਾਨੂੰ ਦਿੱਤੇ ਆ। ਸੋ ਮੈਂ ਸਾਰਿਆਂ ਦਾ ਰਿਣੀ ਹਾਂ, ਧੰਨਵਾਦੀ ਹਾਂ। ਆਉਣ ਵਾਲੇ ਭਵਿੱਖ ਵਿੱਚ ਵੀ ਸੰਗਤਾਂ ਨੂੰ ਬੇਨਤੀ ਹੈ ਕਿ ਆਪਾਂ ਅਸੀਂ ਨਹੀਂ ਕਹਿੰਦੇ ਸਾਨੂੰ ਦਿਓ, ਜਿੱਥੇ ਵੀ ਤੁਸੀਂ ਯੋਗ ਸਮਝਦੇ ਹੋ ਦਿਓ, ਪਰ ਮਦਦ ਜ਼ਰੂਰ ਕਰੋ ਹੜ੍ਹ ਪੀੜਤਾਂ ਦੀ, ਤਾਂ ਕਿ ਇਸ ਉਹ ਕਸ਼ਟ ਵਿੱਚੋਂ ਨਿਕਲ ਸਕਣ, ਆਪਣੇ ਜੀਵਨ ਨੂੰ ਲੀਹਾਂ 'ਤੇ ਲਿਆ ਸਕਣ। ਇਹੀ ਮੇਰੀ ਬੇਨਤੀ ਹੈ। ਤੁਹਾਡਾ ਫੇਰ ਮੈਂ ਅੰਤ ਦੇ ਵਿੱਚ ਪੀਟੀਸੀ ਨਿਊਜ਼ ਅਤੇ ਜੀ ਸਟਾਰ ਦਾ ਧੰਨਵਾਦੀ ਹਾਂ, ਰਿਣੀ ਹਾਂ, ਜੋ ਕਿ ਹਰ ਸਮਾਂ ਸਾਡੇ ਨਾਲ ਆ ਕੇ ਸਾਡੀ ਬਾਂਹ ਫੜਦੇ ਹਨ, ਸੰਗਤਾਂ ਤੱਕ ਗੱਲਾਂ ਪਹੁੰਚਾਉਂਦੇ ਹਨ। ਅੰਤ ਵਿੱਚ ਸਾਰਿਆਂ ਹੋਏ ਵਾਹਿਗੁਰੂ ਜੀ ਕੀ ਫਤਿਹ।